ਤਾਂ ਗੱਲ ਕਰਾਂਗੇ ਜੀ ਪੰਜਾਬ ਦੇ ਕਿਸਾਨਾਂ ਦੀ। ਲੰਬੇ ਸਮੇਂ ਤੋਂ ਮੰਗ ਸੀ ਕਿਸਾਨਾਂ ਦੀ, ਸਰਕਾਰ ਨੂੰ ਵਾਰ-ਵਾਰ ਮੰਗ ਕਰ ਰਹੇ ਸੀ ਕਿ ਮਾਰਕੀਟ ਦੇ ਵਿੱਚ ਨਕਲੀ ਬੀਜ ਹੈ ਜਿਹੜੇ ਆਉਂਦੇ ਹੈ, ਜਿਹਦੇ ਕਰਕੇ ਉਹਨਾਂ ਦੀ ਸਾਰੀ ਮਿਹਨਤ ਤੇ ਪਾਣੀ ਫਿਰ ਜਾਂਦਾ ਹੈ, ਉਮੀਦਾਂ ਨੇ ਜਿਹੜੀਆਂ ਟੁੱਟ ਜਾਂਦੀਆਂ ਨੇ ਤੇ ਉਹਨਾਂ ਦਾ ਕਿੰਨਾ ਹੀ ਖਰਚ ਹੈ ਜਿਹੜਾ ਹੋ ਜਾਂਦਾ ਹੈ। ਤਾਂ ਅੱਜ ਕੈਬਨਿਟ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਪੰਜਾਬ ਸਰਕਾਰ ਨੇ ਬੀਜ ਐਕਟ ਉੱਨੀ ਸੌ ਛਿਆਹਠ ਦੇ ਵਿੱਚ ਹੈ ਜਿਹੜੀ ਉਹ ਸੋਧ ਕੀਤੀ ਹੈ। ਜੇਕਰ ਹੁਣ ਕੋਈ ਬੀਜ ਦੇ ਵਿੱਚ ਮਿਲਾਵਟ ਕਰਦਾ ਹੈ, ਨਕਲੀ ਬੀਜ ਹੈ ਜਿਹੜਾ ਉਹ ਕਿਸਾਨ ਨੂੰ ਵੇਚਦਾ ਹੈ, ਚਾਹੇ ਉਹ ਇਹ ਕਿਸੇ ਵੀ ਫਸਲ ਦਾ ਹੋਵੇ, ਤਾਂ ਉਹਨੂੰ ਸਜ਼ਾ ਜਿਹੜੀ ਉਹ ਮਿਲੂਗੀ। ਤਾਂ ਇਹਦੇ ਵਿੱਚ ਉਹਨਾਂ ਖਿਲਾਫ ਕਾਰਵਾਈ ਹੋਊਗੀ। ਤਾਂ ਉਤਪਾਦਕ ਦੇ ਵੱਲੋਂ ਜੇ ਇਹ ਕੰਮ ਹੁਣ ਕੀਤਾ ਜਾਂਦਾ ਹੈ ਤਾਂ ਇੱਕ ਤੋਂ ਦੋ ਸਾਲਾਂ ਦੀ ਸਜ਼ਾ ਦੇ ਨਾਲ ਪੰਜ ਲੱਖ ਦਾ ਜੁਰਮਾਨਾ, ਇਹ ਪਹਿਲੀ ਵਾਰ ਜੇ ਉਹ ਫੜਿਆ ਜਾਂਦਾ ਹੈ। ਤਾਂ ਇਸ ਤੋਂ ਬਾਅਦ ਜੇਕਰ ਉਹ ਦੂਸਰੀ ਵਾਰ ਫੇਰ ਇਹੀ ਗਲਤੀ ਕਰਦਾ ਹੈ ਤਾਂ ਉਹਦੇ ਵਿੱਚ ਦੋ ਤੋਂ ਤਿੰਨ ਸਾਲ ਦੀ ਸਜ਼ਾ ਹੈ ਤੇ ਦਸ ਤੋਂ ਪੰਜਾਹ ਲੱਖ ਦਾ ਜੁਰਮਾਨਾ ਜਿਹੜਾ ਉਹ ਲਗਾਇਆ ਜਾਊਗਾ। ਇਸ ਤੋਂ ਇਲਾਵਾ ਜੋ ਵੀ ਬੀਜ ਦੀ ਪੈਕਿੰਗ ਹੁੰਦੀ ਹੈ, ਉਹ 'ਤੇ ਬਾਰਕੋਡ ਨਾਲ ਕੋਈ ਛੇੜਛਾੜ ਕਰਦਾ ਹੈ, ਗਲਤ ਬਾਰਕੋਡ ਹੈ ਜਿਹੜਾ ਲਾਉਂਦਾ ਹੈ, ਤਾਂ ਉਸ 'ਤੇ ਵੀ ਹੈ ਜਿਹੜਾ ਛੇ ਮਹੀਨਿਆਂ ਤੋਂ ਲੈ ਕੇ ਇੱਕ ਸਾਲ ਤੱਕ ਦੀ ਸਜ਼ਾ ਜਿਹੜੀ ਹੋਊਗੀ ਤੇ ਨਾਲ ਇੱਕ ਲੱਖ ਤੋਂ ਪੰਜ ਲੱਖ ਦਾ ਜੁਰਮਾਨਾ। ਤੋਂ ਦੂਸਰੀ ਵਾਰ ਫੇਰ ਬਾਰਕੋਡ ਨਾਲ ਜਿਹੜੀ ਛੇੜਛਾੜ ਕਰਦਾ ਹੈ ਤਾਂ ਇੱਕ ਤੋਂ ਦੋ ਸਾਲ ਦੀ ਉਹਨੂੰ ਸਜ਼ਾ ਹੋਊ ਤੇ ਪੰਜ ਤੋਂ ਦਸ ਲੱਖ ਰੁਪਏ ਤੱਕ ਦਾ ਉਹਨੂੰ ਜੁਰਮਾਨਾ ਜਿਹੜਾ ਉਹ ਲਗਾਇਆ ਜਾ ਸਕਦਾ ਹੈ। ਤਾਂ ਇੱਕ ਚੰਗਾ ਤੇ ਇੱਕ ਵਧੀਆ ਫੈਸਲਾ ਜਿਹੜਾ ਪੰਜਾਬ ਸਰਕਾਰ ਨੇ ਲਿਆ ਹੈ। ਬੇਸ਼ੱਕ ਲੇਟ ਹੋ ਗਈ, ਪਰ ਇਹ ਫੈਸਲਾ ਕਿਸਾਨਾਂ ਲਈ ਜਿਹੜਾ ਬਹੁਤ ਵਧੀਆ ਸਿੱਧ ਹੋਊਗਾ।